ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟਲੇ ਦੇ ਵਿੱਚ। ਕੋਟ ਕਰੋੜ ਖੁਰਦ ਵੀ ਕਹਿ ਦਿੰਦੇ ਆ ਇਹਨੂੰ, ਤੇ ਪਿੰਡ ਕੋਟਲਾ ਵਾ ਇਹ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਬਾਈ ਦੇ ਕੋਲੇ ਮੌਜੂਦ ਆ ਮਿੱਤਰੋ। ਚਾਰੇ ਜਾਨਵਰ ਜਿਵੇਂ ਵੱਛੀਆਂ ਕੱਟੀਆਂ ਹੁੰਦੀਆਂ ਬਾਈ ਦੇ ਕੋਲੇ ਮਿੱਤਰੋ। ਤੇ ਇਹਨਾਂ ਦੇ ਬਾਰੇ ਡਿਟੇਲ ਤਾਂ ਨਹੀਂ। ਆਹ ਵੱਛੀ ਦੀ ਉਮਰ 7 ਕੁ ਮਹੀਨੇ ਆ ਸਾਰੀ, ਤੇ ਪੂਰੇ ਚੰਗੇ ਰਿਕਾਰਡ ਦੀ ਪੰਜਾਬ ਵਾਲੀ ਜਰਸੀ ਦੀ ਵੱਛੀ ਆ ਮਿੱਤਰੋ। ਸੀਮਨ ਦਾ ਜਿਹੜਾ ਅਨਨੋਨ, ਕੋਈ ਪਤਾ ਨਹੀਂ ਕਿਹੜੇ ਦੀ ਆ। ਰੇਟ ਇਹਦਾ ਬਹੁਤ ਵਧੀਆ ਵਾ, ਜਾਇਜ਼ ਰੇਟ ਆ ਬਿਲਕੁਲ 10,000 ਰੁਪਈਆ। ਤੇ ਆਹ ਡੱਬੀ ਵੱਛੀ ਦੀ ਜਿਹੜੀ ਉਮਰ ਹੈਗੀ ਆ, ਇਹਦੀ 11 ਮਹੀਨੇ ਉਮਰ ਆ ਸਾਰੀ ਮਿੱਤਰੋ। ਰੇਟ ਇਹਦਾ ਵੀ 10,000 ਰੁਪਈਆ। ਜੇ ਤੁਸੀਂ ਜੋੜਾ ਲੈ ਲਓਗੇ ਨਾ ਵੱਛੀਆਂ ਦੋਵਾਂ ਦਾ, ਤਾਂ ਜੋੜੇ ਦੀ ਕੀਮਤ 20,000 ਬਣਦੀ ਆ। ਮਾਣ ਤਾਣ ਬਾਈਆਂ ਦਾ ਵੀ ਮੈਂ ਖੁੱਲ੍ਹਾ ਕਰ ਦੂੰਗਾ, ਕੋਈ ਗੱਲ ਨਹੀਂ। ਵੱਛੀਆਂ ਦੋਵੇਂ ਚੰਗੀਆਂ, ਝੋਲੀ ਝਾਲੀ ਵੱਲੋਂ ਵੀ ਚੰਗੀਆਂ। ਆਹ ਆ ਗਈਆਂ ਕੱਟੀਆਂ ਮਿੱਤਰੋ। ਆਹ ਕੱਟੀ ਆ ਜਿਹੜੀ ਨਾਲ ਖੜੀ ਹੋਈ, ਦੋਵਾਂ ਕੱਟੀਆਂ ਦੀ ਇੱਕ ਦੀ ਉਮਰ ਜਿਹੜੀ 8 ਮਹੀਨੇ ਆ ਤੇ ਇੱਕ ਦੀ 10 ਮਹੀਨੇ ਆ। ਜਿਹੜੀ ਉਮਰ ਲਾ ਤੁਸੀਂ, ਆਹ ਉਰਲੀ 10 ਮਹੀਨਿਆਂ ਦੀ ਆ, ਪਰਲੀ ਮੈਨੂੰ ਲੱਗਦਾ 8 ਮਹੀਨਿਆਂ ਦੀ ਆ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਉਂਗਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਓ ਮਿੱਤਰੋ। ਦੋਵੇਂ ਕੱਟੀਆਂ ਵੀ ਜਿਹੜੀਆਂ ਝੋਲੀ ਝਾਲੀ ਵੱਲੋਂ ਬਿਲਕੁਲ ਸਾਫ਼ ਆ। ਜੇ ਚਾਰੇ ਲੈਣੇ ਜਾਨਵਰ ਤਾਂ 40,000 ਕੀਮਤ ਬਣਦੀ ਆ, ਮਾਣ ਤਾਣ ਖੁੱਲ੍ਹਾ ਹੋ ਜਾਊਗਾ। ਕੱਲੀ ਕੱਲੀ ਕੱਟੀ ਦੀ ਕੀਮਤ 10-10 ਹਜ਼ਾਰ ਬਣਦੀ ਆ, ਜੋੜੇ ਦੀ 20,000 ਰੁਪਈਆ। ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਕੋਟਲਾ, ਕੋਟ ਕਰੋੜ ਖੁਰਦਾ।